ਬਹੁਤ ਹੀ ਸਤਿਕਾਰਯੋਗ ਅਧਿਆਪਕ ਸਾਥੀਓ ਤੇ ਪਿਆਰੇ ਬੱਚਿਓ, ਅੱਜ ਦੇ ਇਸ ਵਿਸ਼ੇਸ਼ ਲੈਕਚਰ ਦੇ ਵਿੱਚ ਆਪਾਂ ਬਾਰ੍ਹਵੀਂ ਜਮਾਤ ਲਾਜ਼ਮੀ ਪੰਜਾਬੀ ਵਿੱਚ ਸ਼ਾਮਿਲ ਜਿੰਨੀਆਂ ਵੀ ਕਹਾਣੀਆਂ, ਉਹਨਾਂ ਦੇ ਸੰਖੇਪ ਸਾਰ ਡਿਸਕਸ ਕਰਾਂਗੇ। ਆਓ ਸ਼ੁਰੂਆਤ ਕਰਦੇ ਹਾਂ ਅੱਜ ਦਾ ਇਹ ਵੀਡੀਓ ਲੈਕਚਰ। ਸਭ ਤੋਂ ਪਹਿਲਾਂ ਆਪਾਂ ਡਿਸਕਸ ਕਰਾਂਗੇ ਬੇਟਾ, ਕਹਾਣੀ ਸੁਜਾਨ ਸਿੰਘ ਦੀ ਹੈ ਸਾਂਝ। ਸਾਂਝ ਸੁਜਾਨ ਸਿੰਘ ਦੀ ਰਚਨਾ ਹੈ। ਇਸ ਕਹਾਣੀ ਵਿੱਚ ਇੱਕ ਪ੍ਰੋਫੈਸਰ ਅਤੇ ਸਾਈਕਲ ਤੇ ਚੜ੍ਹੇ ਇੱਕ ਪੇਂਡੂ ਨੌਜਵਾਨ ਵਿਚਕਾਰ ਹਮਦਰਦੀ ਦੇ ਜਜ਼ਬੇ ਦੁਆਰਾ ਇੱਕ ਸਾਂਝ ਵਿਖਾਈ ਗਈ ਹੈ। ਠੀਕ ਹੈ। ਅੱਗੇ ਬੇਟਾ, ਗਰਮੀਆਂ ਦੀ ਇੱਕ ਦੁਪਹਿਰ ਨੂੰ ਮੈਂ ਕਹਾਣੀ ਪੜਾਂਗਾ, ਤੁਸੀਂ ਧਿਆਨ ਨਾਲ ਸੁਣ ਲੈਣਾ। ਸਾਰ ਹੈ ਜਿਹੜਾ ਬੇਟਾ, ਗਰਮੀਆਂ ਦੀ ਇੱਕ ਦੁਪਹਿਰ ਨੂੰ ਪੈਦਲ ਚੱਲ ਰਹੀ ਇੱਕ ਬੁੱਢੀ ਇਸਤਰੀ ਨੂੰ ਸਾਈਕਲ ਉੱਤੇ ਜਾ ਰਿਹਾ ਪ੍ਰੋਫੈਸਰ ਹਮਦਰਦੀ ਦੇ ਭਾਵ ਨਾਲ ਸਾਈਕਲ ਉੱਤੇ ਬਿਠਾ ਲੈਂਦਾ ਹੈ। ਕਿਸ ਤੇ ਬਿਠਾ ਲੈਂਦਾ ਹੈ? ਸਾਈਕਲ ਤੇ ਬਿਠਾ ਲੈਂਦਾ ਹੈ। ਉਹ ਸਮਝਦਾ ਹੈ ਕਿ ਉਹ ਰਾਹ ਜਾ ਰਹੇ ਰਾਹ, ਇਹ ਇੱਥੇ ਇਹ ਨਹੀਂ ਲਿਖਣਾ ਬੇਟਾ, ਰਾਹ ਜਾ ਰਹੇ ਚੀਰੇ ਵਾਲੇ ਸਾਈਕਲ ਸਵਾਰ ਨੇ ਉਸ ਬੁੱਢੀ ਇਸਤਰੀ ਨੂੰ ਉਸ ਦੇ ਕਹਿਣ ਦੇ ਬਾਵਜੂਦ ਉਸ ਦੇ ਕਹਿਣ ਦੇ ਬਾਵਜੂਦ ਕੀ ਕੀਤਾ? ਸਾਈਕਲ ਤੇ ਨਹੀਂ ਬਿਠਾਇਆ ਸੀ। ਠੀਕ ਹੈ। ਹਮਦਰਦੀ ਵਿੱਚ ਪ੍ਰੋਫੈਸਰ ਉਸ ਬੁੱਢੀ ਮਾਈ ਨੂੰ ਆਪਣੀ ਸਾਈਕਲ ਉੱਤੇ ਬਿਠਾ ਕੇ ਸ਼ਹਿਰ ਤੱਕ ਲੈ ਆਉਂਦਾ ਹੈ। ਉਹ ਆਪਣੀ ਆਰਥਿਕ ਤੰਗੀ ਕਰਕੇ ਉਸ ਨੂੰ ਬੱਸ ਵਿੱਚ ਚੜ੍ਹਨ ਦਾ ਕਿਰਾਇਆ ਵੀ ਨਹੀਂ ਦੇ ਸਕਦਾ। ਉਸ ਨੂੰ ਆਪਣੇ ਬੱਚੇ ਦੀ ਰਸ ਖਾਣ ਦੀ ਇੱਛਾ ਅਤੇ ਧੋਬੀ ਦੀ ਧੁਆਈ ਦੇਣ ਦਾ ਵੀ ਖਿਆਲ ਆ ਜਾਂਦਾ ਹੈ। ਉਹ ਲੋਕਾਂ ਕੋਲੋਂ ਪੈਸੇ ਇਕੱਠੇ ਕਰਕੇ ਬਣਦਾ ਕਿਰਾਇਆ ਦੇਣ ਦੀ ਵੀ ਸੋਚਦਾ ਹੈ, ਪਰ ਆਪਣੇ ਅਹੁਦੇ ਦਾ ਖਿਆਲ ਕਰਕੇ ਉਹ ਇਹ ਵਿਚਾਰ ਵੀ ਤਿਆਗ ਦਿੰਦਾ ਹੈ। ਉਹ ਔਖਾ ਸੌਖਾ ਹੋ ਕੇ ਬੁੱਢੀ ਇਸਤਰੀ ਨੂੰ ਸ਼ਹਿਰ ਤੱਕ ਲੈ ਆਉਂਦਾ ਹੈ। ਇੰਨੇ ਨੂੰ ਚੀਰੇ ਵਾਲਾ ਸਾਈਕਲ ਸਵਾਰ ਆ ਜਾਂਦਾ ਹੈ। ਉਸ ਬੁੱਢੀ ਇਸਤਰੀ ਨੂੰ ਆਪਣੇ ਸਾਈਕਲ ਤੇ ਬਿਠਾ ਕੇ ਸਹੇੜੇ ਤੱਕ ਛੱਡ ਕੇ ਆਉਣ ਦੀ ਗੱਲ ਕਰਦਾ ਹੈ। ਪਹਿਲੀ ਨਜ਼ਰੇ ਲੇਖਕ ਨੂੰ ਉਹ ਨੌਜਵਾਨ ਪੱਥਰ ਦਿਲ ਜਾਪਿਆ ਸੀ, ਪਰ ਆਪਣੇ ਪੜਾਅ ਤੇ ਪਹੁੰਚ ਕੇ ਪ੍ਰੋਫੈਸਰ ਨੇ ਜਦੋਂ ਬੁੱਢੀ ਇਸਤਰੀ ਨੂੰ ਉਤਾਰਿਆ ਤਾਂ ਉਹੀ ਨੌਜਵਾਨ ਵਾਪਸ ਉੱਥੇ ਅੱਪੜ ਗਿਆ। ਅਸਲ ਵਿੱਚ ਉਸ ਨੌਜਵਾਨ ਦੇ ਮਨ ਵਿੱਚ ਵੀ ਉਸ ਬੁੱਢੀ ਇਸਤਰੀ ਲਈ ਡੂੰਘੀ ਹਮਦਰਦੀ ਸੀ ਅਤੇ ਉਹ ਕਿਸੇ ਜ਼ਰੂਰੀ ਕੰਮਕਾਰ ਲਈ ਅੱਗੇ ਲੰਘ ਆਇਆ ਸੀ। ਆਪਣਾ ਕੰਮਕਾਰ ਨਿਬੇੜ ਕੇ ਉਸ ਨੂੰ ਸਾਈਕਲ ਉੱਤੇ ਬਿਠਾਉਣ ਲਈ ਹੀ ਵਾਪਸ ਮੁੜ ਰਿਹਾ ਸੀ। ਪ੍ਰੋਫੈਸਰ ਤੇ ਚੀਰੇ ਵਾਲੇ ਨੌਜਵਾਨ ਵਿੱਚ ਉਮਰ, ਪੜ੍ਹਾਈ, ਅਹੁਦੇ ਤੇ ਹੋਰ ਵਖਰੇਵੇਂ ਹੋ ਸਕਦੇ ਹਨ, ਪਰ ਕਿਸੇ ਪੀੜਤ ਹਮਰਾਹੀ ਲਈ ਹਮਦਰਦੀ ਦੀ ਭਾਵਨਾ ਤੇ ਆਪਣੇ ਵਿੱਤ ਅਨੁਸਾਰ ਸਹਾਇਤਾ ਕਰਨ ਦਾ ਜਜ਼ਬਾ ਉਹਨਾਂ ਵਿਚਕਾਰ ਡੂੰਘੀ ਸਾਂਝ ਬਣ ਜਾਂਦੀ ਹੈ। ਕਹਾਣੀ ਇਹ ਪੱਕਿਆਂ ਕਰਦੀ ਹੈ ਕਿ ਹਮਦਰਦੀ ਦੀ ਭਾਵਨਾ ਸਦਕਾ ਅਸੀਂ ਇੱਕ ਦੂਜੇ ਨੂੰ ਮਨੁੱਖ ਦੇ ਰੂਪ ਵਿੱਚ ਪਛਾਣਦੇ ਹਾਂ। ਅੱਗੇ ਬੇਟਾ, ਕਰਤਾਰ ਸਿੰਘ ਦੁੱਗਲ ਦੀ ਕਹਾਣੀ ਨੀਲੀ। ਇਸ ਕਹਾਣੀ ਵਿੱਚ ਕਹਾਣੀਕਾਰ ਨੇ ਪਸ਼ੂਆਂ ਦੀ ਸੰਵੇਦਨਸ਼ੀਲਤਾ ਦਾ ਬੜੇ ਮਾਰਮਿਕ ਤਰੀਕੇ ਨਾਲ ਵਰਣਨ ਕੀਤਾ ਹੈ। ਪਸ਼ੂਆਂ ਵਿੱਚ ਵੀ ਮਨੁੱਖਾਂ ਵਾਂਗ ਭਾਵਨਾਵਾਂ ਹੁੰਦੀਆਂ ਹਨ। ਉਹਨਾਂ ਨੂੰ ਬੱਚਿਆਂ ਨਾਲ ਪਿਆਰ ਹੁੰਦਾ ਹੈ। ਉਹ ਵੀ ਉਹਨਾਂ ਦੇ ਤੁਰ ਜਾਣ ਦਾ ਦੁੱਖ ਮਹਿਸੂਸ ਕਰਦੇ ਹਨ। ਗਊ ਨੀਲੀ ਜਿੰਨੀ ਦੇਰ ਤੱਕ ਦੁੱਧ ਦਿੰਦੀ ਹੈ, ਉਸ ਨੂੰ ਚੰਗਾ ਚਾਰਾ ਮਿਲਦਾ ਹੈ। ਜਦੋਂ ਉਸ ਦੀ ਵੱਛੀ ਜੰਮਦੀ ਹੈ ਤਾਂ ਗਵਾਲਾ ਆਪਣੀਆਂ ਆਰਥਿਕ ਮਜਬੂਰੀਆਂ ਵਸ ਵੱਛੀ ਨੂੰ ਲੋੜੀਂਦਾ ਦੁੱਧ ਪੀਣ ਲਈ ਨਹੀਂ ਛੱਡਦਾ। ਨਤੀਜੇ ਵਜੋਂ ਵੱਛੀ ਮਰ ਜਾਂਦੀ ਹੈ। ਵੱਛੀ ਮਰਨ ਤੇ ਨੀਲੀ ਇੰਨੀ ਉਦਾਸ ਹੋ ਜਾਂਦੀ ਹੈ ਕਿ ਉਸ ਨੂੰ ਕੁਝ ਵੀ ਖਾਣਾ ਚੰਗਾ ਨਹੀਂ ਲੱਗਦਾ। ਗਵਾਲਾ ਉਸ ਤੋਂ ਦੁੱਧ ਲੈਣ ਲਈ ਉਸ ਨੂੰ ਚਾਰਾ ਮਸਾਲਾ ਖਾਣ ਨੂੰ ਧਰਦਾ ਹੈ, ਪਿਆਰਦਾ ਤੇ ਪੁਚਕਾਰਦਾ ਵੀ ਹੈ, ਪਰ ਜਦੋਂ ਨੀਲੀ ਦੁੱਧ ਨਹੀਂ ਦਿੰਦੀ ਤਾਂ ਉਸ ਨੂੰ ਬੁਰੀ ਲੱਗਦੀ ਹੈ। ਉਹ ਉਸ ਦੇ ਅੱਗੋਂ ਚਾਰਾ ਚੁੱਕ ਲੈਂਦਾ ਹੈ। ਨੀਲੀ ਆਪਣੀ ਵੱਛੀ ਦੇ ਤੁਰ ਜਾਣ ਦੇ ਗਮ ਵਿੱਚ ਡੁੱਬੀ ਹੋਈ ਤਿੰਨ ਦਿਨ ਕੁਝ ਨਹੀਂ ਖਾਂਦੀ। ਇਹ ਕਹਾਣੀ ਨੀਲੀ ਦੇ ਮਨੋਭਾਵਾਂ ਨੂੰ ਉਘਾੜਦੀ ਹੈ। ਗਵਾਲਾ ਉਸ ਨੂੰ ਕੇਵਲ ਦੁੱਧ ਦੇਣ ਦਾ ਸਾਧਨ ਸਮਝਦਾ ਹੈ, ਜਦਕਿ ਨੀਲੀ ਇੱਕ ਮਾਂ ਵੀ ਹੈ। ਵੱਛੀ ਦੇ ਮਰਨ ਤੇ ਉਸ ਦੀ ਮਮਤਾ ਵਲੂੰਧਰੀ ਜਾਂਦੀ ਹੈ। ਗਵਾਲਾ ਉਸ ਦੇ ਇਸ ਦੁੱਖ ਨੂੰ ਸਮਝਣ ਤੋਂ ਅਸਮਰੱਥ ਰਹਿੰਦਾ ਹੈ। ਲੇਖਕ ਦੀ ਪਤਨੀ ਮਾਂ ਹੋਣ ਦੇ ਨਾਤੇ ਨੀਲੀ ਦੀਆਂ ਭਾਵਨਾਵਾਂ ਨੂੰ ਸਮਝਦੀ ਹੋਈ ਵਾਰ-ਵਾਰ ਇਹੀ ਕਹਿੰਦੀ ਹੈ ਕਿ ਚੂਲੀ ਦੁੱਧ ਬਚਾਉਣ ਲਈ ਭੈੜੇ ਨੇ ਵੱਛੀ ਗਵਾ ਲਈ। ਅੱਗੇ ਕਹਾਣੀ ਸਾਡੇ ਕੋਲ ਮਾੜਾ ਬੰਦਾ। ਮਾੜਾ ਬੰਦਾ ਪ੍ਰੇਮ ਪ੍ਰਕਾਸ਼ ਦੀ ਕਹਾਣੀ ਹੈ। ਇਸ ਕਹਾਣੀ ਵਿੱਚ ਮੱਧਵਰਗੀ ਮਾਨਸਿਕਤਾ ਨੂੰ ਉਘਾੜ ਕੇ, ਘੱਗਾ ਆਏਗਾ ਬੇਟਾ, ਉਘਾੜ ਕੇ ਪੇਸ਼ ਕੀਤਾ ਗਿਆ ਹੈ। ਇੱਥੇ ਕੀ ਆਏਗਾ? ਘੱਗਾ ਆਏਗਾ, ਠੀਕ ਹੈ। ਉਘਾੜ ਕੇ ਪੇਸ਼ ਕੀਤਾ ਗਿਆ ਹੈ। ਮੱਧਵਰਗੀ ਲੋਕ ਆਪਣੇ ਫਜ਼ੂਲ ਦੇ ਕੰਮਾਂ ਵਿੱਚ ਖਰਨ ਖਰਚ ਕਰਨ ਲੱਗਿਆਂ ਭਾਅ ਨਹੀਂ ਮੁਕਾਉਂਦੇ ਤੇ ਨਾ ਹੀ ਬਹਿਸ ਕਰਦੇ ਹਨ, ਪਰ ਜਦੋਂ ਗੱਲ ਕਿਸੇ ਦੇ ਹੱਕਾਂ ਦੀ ਆਉਂਦੀ ਹੈ ਤਾਂ ਉਹ ਉਹ ਪਿੱਛੇ ਹਟ ਜਾਂਦੇ ਹਨ। ਮੱਧਵਰਗੀ ਪਤੀ ਪਤਨੀ ਇੱਕ ਆਮ ਰਿਕਸ਼ਾ ਚਾਲਕ ਵੱਲੋਂ ਕੁਝ ਪੈਸੇ ਵੱਧ ਮੰਗਣ ਤੇ ਉਸ ਨਾਲ ਝਗੜ ਪੈਂਦੇ ਹਨ। ਰਿਕਸ਼ੇ ਵਾਲਾ ਉਹਨਾਂ ਵੱਲੋਂ ਦਿੱਤੇ ਪੈਸੇ ਵਗਾਹ ਮਾਰਦਾ ਹੈ। ਉਹ ਆਪਣੇ ਬਣਦੇ ਪੈਸੇ ਲੈਣ ਲਈ ਕਾਫੀ ਸਮੇਂ ਤੱਕ ਬਾਰ ਅੱਗੇ ਖੜਾ ਰਹਿੰਦਾ ਹੈ। ਉਸ ਦਾ ਬਾਰ ਅੱਗੇ ਇਸ ਤਰ੍ਹਾਂ ਖੜੇ ਰਹਿਣਾ ਦੋਹਾਂ ਪਤੀ ਪਤਨੀ ਨੂੰ ਪਰੇਸ਼ਾਨ ਤੇ ਬੇਚੈਨ ਕਰ ਦਿੰਦਾ ਹੈ। ਦੋਵੇਂ ਹੀ ਆਪਣੇ ਕੰਮ ਵਿੱਚ ਇਕਾਗਰਚਿਤ ਨਹੀਂ ਹੋ ਸਕਦੇ। ਉਹ ਦੋਵੇਂ ਘੜੀ ਮੁੜੀ ਬਾਹਰ ਝਾਕ ਕੇ ਉਸ ਨੂੰ ਖੜੇ ਹੋਏ ਨੂੰ ਦੇਖ ਕੇ ਅੰਦਰ ਬੈਠੇ ਘਬਰਾਈ ਜਾਂਦੇ ਹਨ। ਬਾਹਰ ਖੜੇ ਰਿਕਸ਼ੇ ਵਾਲੇ ਕੋਲ ਜਦੋਂ ਦੂਜੇ ਰਿਕਸ਼ਾ ਵਾਲਾ ਆ ਖੜਦਾ ਆ ਕੇ ਖੜਦਾ ਹੈ ਤਾਂ ਲੇਖਕ ਨੂੰ ਉਹਨਾਂ ਦੀ ਏਕਤਾ ਦਾ ਡਰ ਵੀ ਆਉਂਦਾ ਹੈ, ਡਰ ਵੀ ਲੱਗਦਾ ਹੈ। ਡਰੀ ਹੋਈ ਪਤਨੀ ਰਿਕਸ਼ੇ ਨਾਲ ਰਿਕਸ਼ੇ ਵਾਲੇ ਨਾਲ ਸਮਝੌਤਾ ਕਰਨ ਦੀਆਂ ਦਲੀਲਾਂ ਦਿੰਦੀ ਹੈ, ਪਰ ਲੇਖਕ ਅੱਗੇ ਉਸ ਦੀ ਪੇਸ਼ ਨਹੀਂ ਜਾਂਦੀ। ਅਸਲ ਵਿੱਚ ਆਪਣੇ ਆਪ ਨੂੰ ਤਾਕਤਵਰ ਸਮਝਦੀ ਮੱਧਵਰਗੀ ਪਤਨੀ ਆਮ ਮਾੜੇ ਰਿਕਸ਼ਾ ਚਾਲਕ ਤੋਂ ਡਰ ਜਾਂਦੀ ਹੈ, ਜਦਕਿ ਬਾਹਰ ਖੜਾ ਰਿਕਸ਼ਾ ਚਾਲਕ ਤਾਕਤਵਰ ਜਾਪਣ ਲੱਗ ਲੱਗ ਪੈਂਦਾ ਹੈ, ਲੱਗ ਜਾਂਦਾ ਹੈ। ਜਦੋਂ ਕੁਝ ਸਮਾਂ ਬਾਹਰ ਖੜੇ ਰਹਿਣ ਬਾਅਦ ਰਿਕਸ਼ੇ ਵਾਲਾ ਪੈਸੇ ਲਏ ਬਿਨਾਂ ਚਲਾ ਜਾਂਦਾ ਹੈ ਤਾਂ ਦੋਹਾਂ ਪਤੀ ਪਤਨੀ ਨੂੰ ਸੁੱਖ ਦਾ ਸਾਹ ਆਉਂਦਾ ਹੈ, ਪਰ ਨਾਲ ਹੀ ਉਹਨਾਂ ਨੂੰ ਦੋਸ਼ ਭਾਵਨਾ ਵੀ ਆ ਘੇਰਦੀ ਹੈ। ਇਸ ਦੋਸ਼ ਭਾਵਨਾ ਤੋਂ ਛੁਟਕਾਰਾ ਪਾਉਣ ਲਈ ਉਹ ਸੋਚਦੇ ਹਨ ਕਿ ਤਿੰਨ ਰੁਪਏ ਪਿੰਗਲ ਵਾਲੇ ਨੂੰ ਦੇ ਦੇਣਗੇ ਤਾਂ ਜੋ ਉਹਨਾਂ ਨੂੰ ਮਾੜੇ ਬੰਦੇ ਨਾ ਸਮਝਿਆ ਜਾਵੇ। ਅੱਗੇ ਬੇਟਾ ਘਰ ਜਾ ਆਪਣੇ। ਘਰ ਜਾ ਆਪਣੇ ਗੁਲਜ਼ਾਰ ਸਿੰਘ ਸੰਧੂ ਦੀ ਕਹਾਣੀ ਹੈ। ਇਸ ਕਹਾਣੀ ਵਿੱਚ ਪੰਜਾਬੀਆਂ ਦੀ ਰੀਤੀ ਪੰਜਾਬੀਆਂ ਦੀ ਰੀਤੀ ਰਿਵਾਜ ਦੇ ਦੀ ਦੇ ਰੀਤੀ ਰਿਵਾਜ ਅਤੇ ਪੰਜਾਬ ਦਾ ਪੇਂਡੂ ਸੱਭਿਆਚਾਰਕ ਚਿੱਤਰਣ ਪੇਸ਼ ਕੀਤਾ ਗਿਆ ਹੈ। ਉਸ ਸਮੇਂ ਦੇ ਵਿਆਹ ਦੇ ਮਾਹੌਲ ਅਤੇ ਆਪਸੀ ਰਿਸ਼ਤਿਆਂ ਨੂੰ ਇਹ ਕਹਾਣੀ ਉਜਾਗਰ ਕਰਦੀ ਹੈ। ਵਿਆਹ ਨਾਲ ਸੰਬੰਧਿਤ ਰਸਮਾਂ, ਵਿਆਹ ਦੀਆਂ ਤਿਆਰੀਆਂ ਅਤੇ ਭੈਣ ਭਰਾ ਦੇ ਪਿਆਰ ਤੇ ਮਾਣ ਮਰਿਆਦਾ ਨੂੰ ਬਹੁਤ ਸ਼ਿੱਦਤ ਨਾਲ ਇਹ ਕਹਾਣੀ ਬਿਆਨ ਕਰਦੀ ਹੈ। ਘਰਦਿਆਂ ਨੇ ਵਿਆਹ ਦਾ ਚਾਅ ਪੂਰਾ ਕਰਨ ਲਈ ਜੀਤੋ ਦੇ ਵੀਰ ਦੀ ਥਾਂ ਜੀਤੋ ਦਾ ਵਿਆਹ ਰਚਾ ਦਿੱਤਾ। ਸਾਰਿਆਂ ਨੂੰ ਆਪਣੇ ਸਿਰ ਦਾ ਬੋਝ ਹੌਲਾ ਕਰਨ ਅਤੇ ਪੁੰਨ ਖੱਟਣ ਦਾ ਬਹਾਨਾ ਮਿਲ ਗਿਆ। ਵਿਆਹ ਸਿਰ ਉੱਤੇ ਆ ਜਾਂਦਾ ਹੈ। ਸਾਰਿਆਂ ਦੀ ਭੱਜ ਨੱਠ ਵੱਧ ਜਾਂਦੀ ਹੈ। ਸ਼ਾਮ ਨੂੰ ਨਾਨਕੇ ਨਾਨਕੇ ਛੱਕ ਲੈ ਕੇ ਆਉਂਦੇ ਹਨ। ਅਗਲੇ ਦਿਨ ਸਾਰੀਆਂ ਔਰਤਾਂ ਜੀਤੋ ਨੂੰ ਤਿਆਰ ਕਰਦੀਆਂ ਹਨ। ਉਸ ਨੂੰ ਇੰਜ ਲੱਗਦਾ ਹੈ ਜਿਵੇਂ ਸਾਰੇ ਹੀ ਉਸ ਨੂੰ ਘਰੋਂ ਕੱਢਣਾ ਚਾਹੁੰਦੇ ਹੋਣ। ਆਨੰਦ ਕਾਰਜ ਵੇਲੇ ਸਾਰੇ ਹੀ ਉਦਾਸ ਹੋ ਜਾਂਦੇ ਹਨ। ਜੀਤੋ ਦਾ ਵੀਰ ਵੀ ਉਦਾਸ ਹੋ ਜਾਂਦਾ ਹੈ। ਉਹਦੀ ਸਕੀ ਭੈਣ ਨੇ ਹਮੇਸ਼ਾ ਲਈ ਪਰਾਏ ਘਰ ਤੁਰ ਜਾਣਾ ਹੈ। ਉਹ ਆਪਣਾ ਦੁੱਖ ਛੁਪਾਉਣ ਲਈ ਹਾਰਮੋਨੀਅਮ ਵਾਲੇ ਮੁੰਡੇ ਨੂੰ ਝਿੜਕ ਕੇ ਗਾਣਾ ਬੰਦ ਕਰਵਾ ਦਿੰਦਾ ਹੈ। ਆਨੰਦ ਕਾਰਜ ਹੋਣ ਅਤੇ ਰੋਟੀ ਖਾਣ ਤੋਂ ਬਾਅਦ ਜੀਤੋ ਦੀ ਵਿਦਾਈ ਦੀਆਂ ਤਿਆਰੀਆਂ ਸ਼ੁਰੂ ਹੋ ਗਈਆਂ। ਲਾੜੇ ਨੂੰ ਸਲਾਮੀ ਕਰਵਾਈ ਗਈ। ਵਿਦਾਈ ਵੇਲੇ ਜੀਤੋ ਦੀ ਗੂੜ੍ਹੀ ਸਹੇਲੀ ਵੀ ਆਉਂਦੀ ਹੈ। ਉਹ ਜੀਤੋ ਦੇ ਵੀਰ ਨੂੰ ਡੋਲੇ ਨਾਲ ਜਾਣ ਲਈ ਕਹਿੰਦੀ ਹੈ, ਪਰ ਉਹ ਉਸ ਨੂੰ ਝਿੜਕ ਦਿੰਦਾ ਹੈ। ਸਾਰੇ ਹੀ ਜੀਤੋ ਦੇ ਵੀਰ ਨੂੰ ਜੀਤੋ ਦੇ ਨਾਲ ਸਹੁਰੀ ਜਾਣ ਲਈ ਕਹਿੰਦੇ ਹਨ, ਪਰ ਉਹ ਮੰਨਦਾ ਨਹੀਂ। ਜੀਤੋ ਜੰਝ ਵਾਲੀ ਕਾਰ ਕੋਲ ਖੜੀ ਆਪਣੇ ਭਰਾ ਨੂੰ ਉਡੀਕਦੀ ਹੈ। ਉਹ ਆਪਣੇ ਵੀਰ ਨੂੰ ਮਿਲੇ ਬਿਨਾਂ ਇੱਕ ਪੈਰ ਅੱਗੇ ਨਹੀਂ ਪੁੱਟਦੀ। ਘੜੀ ਵਿੱਚ ਸਾਢੇ ਪੰਜ ਵੱਜ ਜਾਂਦੇ ਹਨ। ਜੰਝ ਨੂੰ ਦੇਰ ਹੁੰਦਿਆਂ ਵੇਖ ਕੇ ਵੀਰ ਆਪਣੀ ਭੈਣ ਨੂੰ ਕਲਾਵੇ ਵਿੱਚ ਚੁੱਕ ਕੇ ਕਾਰ ਵਿੱਚ ਬਿਠਾ ਦਿੰਦਾ ਹੈ। ਉਸ ਦਾ ਵੀਰ ਉਸ ਨੂੰ ਉਸ ਨੂੰ ਬਿਨਾਂ ਗਿਣੇ ਹੀ ਸਲਾਮੀ ਵਜੋਂ ਪੈਸੇ ਦਿੰਦਾ ਹੈ। ਜੀਤੋ ਆਪਣੇ ਵੀਰ ਵੱਲੋਂ ਸਲਾਮੀ ਵਿੱਚ ਦਿੱਤੇ ਪੈਸੇ ਕਾਰ ਤੋਂ ਬਾਹਰ ਸੁੱਟ ਕੇ ਭਰਾ ਨੂੰ ਘੁੱਟ ਕੇ ਮਿਲਦੀ ਹੈ। ਜੀਤੋ ਦੇ ਵੀਰ ਨੂੰ ਕੁੜੀਆਂ ਦੇ ਇਸ ਤਰ੍ਹਾਂ ਪਰਾਏ ਘਰ ਜਾਣ ਦਾ ਖਿਆਲ ਕਰਕੇ ਡਰ ਜਿਹਾ ਆਉਂਦਾ ਹੈ, ਪਰ ਭਾਰਤੀ ਮਰਿਆਦਾ ਅਨੁਸਾਰ ਹਰੇਕ ਔਰਤ ਨੂੰ ਪਰਾਏ ਘਰ ਜਾਣਾ ਹੀ ਪੈਂਦਾ ਹੈ ਅਤੇ ਦਾਸੀ ਬਣ ਕੇ ਰਹਿਣਾ ਪੈਂਦਾ ਹੈ। ਆਪਣੇ ਤੋਂ ਅੱਠ ਦਸ ਸਾਲ ਛੋਟੀ ਭੈਣ ਦਾ ਇਕੱਲਿਆਂ ਸਹੁਰੀ ਜਾਣ ਦਾ ਸੋਚਦਾ ਹੈ ਅਤੇ ਲਿਬੜੇ ਕੱਪੜੇ ਪਾ ਕੇ ਹੀ ਜੀਤੋ ਨਾਲ ਡੋਲੀ ਵਾਲੀ ਕਾਰ ਵਿੱਚ ਬੈਠ ਜਾਂਦਾ ਹੈ। ਅੱਗੇ ਬੇਟਾ ਕਹਾਣੀ ਆਪਣਾ ਦੇਸ। ਆਪਣਾ ਦੇਸ ਕਹਾਣੀ ਸੰਤੋਖ ਸਿੰਘ ਧੀਰ ਦੀ ਰਚਨਾ ਹੈ। ਇਸ ਕਹਾਣੀ ਵਿੱਚ ਲੇਖਕ ਨੇ ਅਜੋਕੇ ਯੁੱਗ ਵਿੱਚ ਦੇਸ਼ ਪ੍ਰੇਮ ਦੀ ਭਾਵਨਾ ਨੂੰ ਨਿਵੇਕਲੇ ਢੰਗ ਨਾਲ ਬਿਆਨ ਕੀਤਾ ਹੈ। ਸੋਲਾਂ ਸਾਲ ਪਹਿਲਾਂ ਆਪਣੇ ਮਾਪਿਆਂ ਨਾਲ ਕੈਨੇਡਾ ਜਾ ਵਸੇ ਹਰਿੰਦਰ ਤੇ ਗੁਰਿੰਦਰ ਆਪਣੇ ਪਿਤਾ ਨਾਲ ਭਾਰਤ ਆਉਂਦੇ ਹਨ। ਦਰਅਸਲ ਨਿਰੰਜਨ ਸਿੰਘ ਉਹਨਾਂ ਨੂੰ ਜਾਣਬੁੱਝ ਕੇ ਭਾਰਤ ਲੈ ਆਉਂਦਾ ਹੈ ਤਾਂ ਜੋ ਉਹ ਭਾਰਤ ਨੂੰ ਦੇਖ ਸਕਣ, ਇੱਥੋਂ ਦੇ ਸੱਭਿਆਚਾਰ, ਧਰਮ ਅਤੇ ਸਮਾਜ ਬਾਰੇ ਜਾਣ ਸਕਣ। ਉਹ ਨਹੀਂ ਚਾਹੁੰਦਾ ਕਿ ਦੋ ਸਾਲ ਹੋਰ ਲੰਘਣ, ਨਹੀਂ ਤਾਂ ਇਹ ਭਾਰਤ ਬਾਰੇ ਤੇ ਉਸਦੀ ਜਨਮ ਭੂਮੀ ਬਾਰੇ ਜਾਣ ਹੀ ਨਹੀਂ ਸਕਣਗੇ। ਉਹ ਦਸੰਬਰ ਦੇ ਅੱਧ ਵਿਚਕਾਰ ਇੰਡੀਆ ਆਉਂਦਾ ਹੈ, ਬਿੰਦੀ ਲੱਗੇਗੀ ਬੇਟੇ ਤੇ, ਅਤੇ ਬੱਚਿਆਂ ਨੂੰ ਕਿਰਾਏ ਦੀ ਟੈਕਸੀ ਉੱਤੇ ਪੰਜਾਬ ਅਤੇ ਹੋਰਨਾਂ ਥਾਵਾਂ ਦੀ ਸੈਰ ਕਰਾਉਂਦਾ ਹੈ। ਹਰਿੰਦਰ ਤੇ ਗੁਰਿੰਦਰ ਨਾਲ ਮਨ ਥੱਕਿਆ ਤਨ ਥੱਕਿਆ ਵਾਲੀ ਗੱਲ ਸੀ। ਉਹ ਗੁਆਚੇ ਹੋਏ ਸਫ਼ਰ ਕਰ ਰਹੇ ਸਨ। ਉਹ ਬਿਨਾਂ ਦਿਲਚਸਪੀ ਦੇ ਮਜਬੂਰੀ ਵਸ ਮੇਜ਼ਬਾਨ ਕੋਲ ਬੈਠਦੇ ਹਨ। ਉਹ ਭਾਰਤ ਦੇ ਸ਼ਹਿਰਾਂ ਤੇ ਰਮਣੀਕ ਥਾਵਾਂ ਬਾਰੇ ਗੈਰ ਜ਼ਰੂਰੀ ਜਿਹੀ ਟਿੱਪਣੀ ਠੀਕ ਹੈ ਕਹਿ ਛੱਡਦੇ। ਦੁਨੀਆ ਦੇ ਅੱਠ ਅਜੂਬਿਆਂ ਵਿੱਚ ਸ਼ਾਮਲ ਤਾਜ ਮਹਿਲ ਉਹਨਾਂ ਨੂੰ ਸਿਰਫ ਚੰਗਾ ਹੀ ਲੱਗਿਆ। ਉਹ ਦਰਬਾਰ ਸਾਹਿਬ ਨੂੰ ਵੀ ਸਿਰਫ ਨਾਈਸ ਬਿਲਡਿੰਗ ਕਹਿ ਛੱਡਦੇ ਹਨ। ਪੰਜਾਬ ਅਤੇ ਭਾਰਤ ਦੇ ਇਤਿਹਾਸ ਵਿੱਚ ਉਹਨਾਂ ਦੀ ਬਿਲਕੁਲ ਦਿਲਚਸਪੀ ਨਹੀਂ। ਉਹ ਬੇਰਸ ਜਿਹੇ ਹੋ ਕੇ ਵੀਹ ਪੱਚੀ ਦਿਨ ਰਹਿ ਕੇ ਕੈਨੇਡਾ ਦੀ ਜਹਾਜ਼ ਵਿੱਚ ਬੈਠਦੇ ਹਨ। ਉਹਨਾਂ ਦੋਹਾਂ ਦੀ ਅੱਖਾਂ ਵਿੱਚ ਚਮਕ ਤੇ ਖੁਸ਼ੀ ਸੀ, ਪਰ ਨਿਰੰਜਨ ਸਿੰਘ ਦੀਆਂ ਅੱਖਾਂ ਵਿੱਚ ਪਰਲ ਪਰਲ ਹੰਝੂ ਵਹਿ ਤੁਰੇ। ਉਹ ਉਹ ਦੋਵੇਂ ਨੌਜਵਾਨ ਆਪਣੇ ਦੇਸ਼ ਜਾ ਰਹੇ ਸਨ ਅਤੇ ਪਿਤਾ ਆਪਣੇ ਦੇਸ਼ ਤੋਂ ਦੂਰ ਜਾ ਰਿਹਾ ਸੀ। ਲੇਖਕ ਦੱਸਦਾ ਹੈ ਕਿ ਕਿਸੇ ਵੀ ਵਿਅਕਤੀ ਨੂੰ ਉਹੀ ਦੇਸ਼ ਆਪਣਾ ਲੱਗਦਾ ਹੈ ਜਿੱਥੇ ਉਹ ਜੰਮਿਆ ਪਲਿਆ ਤੇ ਰਹਿੰਦਾ ਹੈ। ਉਸ ਥਾਂ ਨਾਲ ਚਿਰ ਪਰਿਚਿਤ ਹੋਣ ਚਿਰ ਪਰਿਚਿਤ ਮਤਲਬ ਜਾਣਕਾਰ ਹੋਣ ਕਰਕੇ ਉਸ ਦੀ ਭਾਵੁਕ ਸਾਂਝ ਬਣੀ ਹੁੰਦੀ ਹੈ। ਦੂਜਾ ਦੇਸ਼ ਭਾਵੇਂ ਉਸ ਦੇ ਪੁਰਖਿਆਂ ਦਾ ਦੇਸ਼ ਹੀ ਕਿਉਂ ਨਾ ਹੋਵੇ, ਉਸ ਨੂੰ ਓਪਰਾ ਹੀ ਲੱਗਦਾ ਹੈ। ਇਸ ਕਹਾਣੀ ਵਿੱਚ ਨਿਰੰਜਨ ਸਿੰਘ ਤਾਂ ਆਪਣੇ ਦੇਸ਼ ਨੂੰ ਬਹੁਤ ਪਿਆਰ ਕਰਦਾ ਹੈ, ਪਰ ਉਸ ਦੇ ਲੜਕੇ ਇਸ ਦੇਸ਼ ਨਾਲ ਉਸ ਵਾਂਗ ਲਗਾਅ ਮਹਿਸੂਸ ਨਹੀਂ ਕਰਦੇ। ਅੱਗੇ ਬੇਟਾ ਸਤਿਆ ਸਹੀ। ਸਤਿਆ ਸਹੀ ਕਹਾਣੀ ਡਾਕਟਰ ਦਲੀਪ ਕੌਰ ਟਿਵਾਣਾ ਦੁਆਰਾ ਲਿਖੀ ਹੋਈ ਹੈ। ਇਸ ਕਹਾਣੀ ਵਿੱਚ ਕਹਾਣੀਕਾਰਾਂ ਨੇ, ਕਾਰਾਂ ਨੇ, ਬਿੰਦੀ ਨਹੀਂ ਹੈਗੀ ਬੇਟਾ ਇੱਥੇ, ਇਹ ਜਿਹੜਾ ਬਿੰਦੀ ਲੱਗੀ ਨੇ ਇਹ ਨਹੀਂ ਹੈਗੀ। ਕਹਾਣੀਕਾਰਾਂ ਨੇ ਸ਼ਹੀਦ ਭਗਤ ਸਿੰਘ ਦੀ ਮੰਗੇਤਰ ਦੀਆਂ ਮਨ ਦੀਆਂ ਭਾਵਨਾਵਾਂ ਨੂੰ ਬੜੇ ਹੀ ਭਾਵਪੂਰਤ ਢੰਗ ਨਾਲ ਵਿਅਕਤ ਕੀਤਾ ਹੈ। ਇੱਕ ਵਾਰ ਲੇਖਿਕਾ ਜਦੋਂ ਕਿਸੇ ਬੱਸ ਵਿੱਚ ਸਫ਼ਰ ਕਰ ਰਹੀ ਸੀ, ਉਸ ਦੌਰਾਨ ਇੱਕ ਮੰਗਤੇ ਦੇ ਮੂੰਹੋਂ ਦੀ ਦੀ ਨਹੀਂ ਮੰਗਤੇ ਦੇ ਮੂੰਹੋਂ ਭਗਤ ਸਿੰਘ ਦੀ ਮੰਗੇਤਰ ਬਾਰੇ ਗੀਤ ਸੁਣ ਕੇ ਲੇਖਿਕਾ ਆਪਣੀ ਕਲਪਨਾ ਦੇ ਵਹਿਣ ਵਿੱਚ ਵਹਿ ਤੁਰੀ। ਉਹ ਕਲਪਨਾ ਕਰਦੀ ਹੈ ਕਿ ਭਗਤ ਸਿੰਘ ਦੀ ਸ਼ਹੀਦੀ ਉਪਰੰਤ ਉਸ ਦੀ ਮੰਗੇਤਰ ਨੇ ਭਗਤ ਸਿੰਘ ਦੀ ਯਾਦ ਵਿੱਚ ਆਪਣਾ ਪੂਰਾ ਜੀਵਨ ਕਿਵੇਂ ਲੰਘਾ ਦਿੱਤਾ ਹੋਣਾ ਹੈ। ਲੇਖਿਕਾ ਮਨ ਹੀ ਮਨ ਵਿੱਚ ਭਗਤ ਸਿੰਘ ਦੇ ਮੰਗੇਤਰ ਪ੍ਰਤੀ ਨਤਮਸਤਕ ਹੁੰਦੀ ਹੈ ਤੇ ਸੋਚਦੀ ਹੈ ਕਿ ਅਸਲ ਵਿੱਚ ਔਰਤ ਸਹੀ ਅਰਥਾਂ ਵਿੱਚ ਜਿਉਂਦੇ ਜੀ ਜਿਉਂਦੇ ਜੀ ਜਿਉਂਦੇ ਜੀ ਇਸ ਤਰ੍ਹਾਂ ਲਿਖਣਾ ਬੜਾ, ਜਿਉਂਦੇ ਜੀ ਸਤੀ ਹੋ ਗਈ, ਜਿਉਂਦੇ ਜੀ ਕੀ ਹੋ ਗਈ? ਸਤੀ ਹੋ ਗਈ ਹੈ। ਤਾਂ ਇਹ ਸੀ ਬੇਟਾ ਤੁਹਾਡੀ ਲਾਜ਼ਮੀ ਪੰਜਾਬੀ ਦੇ ਵਿੱਚ ਸ਼ਾਮਲ ਜਿੰਨੀਆਂ ਵੀ ਕਹਾਣੀਆਂ ਹੈਗੀਆਂ, ਉਹਨਾਂ ਦੇ ਸੰਖੇਪ ਸਾਰ, ਮਹੱਤਵਪੂਰਨ ਸਾਰ। ਤੇ ਉਮੀਦ ਹੈ ਤੁਹਾਨੂੰ ਇਹ ਪੇਪਰ ਤੋਂ ਪਹਿਲਾਂ ਇਹ ਪੜ੍ਹ ਕੇ ਜਾਇਓ ਤੇ ਸਾਰ ਲਿਖਣ ਵਿੱਚ ਤੁਹਾਡੀ ਇਹ ਵੀਡੀਓ ਮਦਦ ਕਰੇਗੀ। ਜੇਕਰ ਵੀਡੀਓ ਚੰਗੀ ਲੱਗੇ, ਮੇਰੀ ਕੋਸ਼ਿਸ਼ ਵਧੀਆ ਲੱਗੇ, ਤਾਂ ਤੁਸੀਂ ਲਾਈਕ ਕਮੈਂਟ ਕਰ ਸਕਦੇ ਹੋ, ਸ਼ੇਅਰ ਕਰ ਸਕਦੇ ਹੋ। ਤੇ ਜਿਨ੍ਹਾਂ ਬੱਚਿਆਂ ਨੇ ਅਜੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣਾ ਚੈਨਲ ਵੀ ਸਬਸਕ੍ਰਾਈਬ ਕਰ ਲੈਣ। ਅੱਜ ਦੇ ਲਈ ਇੰਨਾ ਹੀ ਬੇਟਾ, ਆਪ ਸਭ ਦਾ ਬਹੁਤ ਬਹੁਤ ਧੰਨਵਾਦ।